ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਵਿੱਚ। ਤਾਂ ਅੱਜ ਵੀਰੋ ਦੁਬਾਰਾ ਤੋਂ ਫਿਰ ਆਪਾਂ ਖੇਤ ਆਏ ਆ ਤੇ ਖੇਤ ਜੋ ਆਪਾਂ ਸਰ੍ਹੋਂ ਇਕੱਠੀ ਕੀਤੀ ਸੀ, ਉਹਨੂੰ ਅੱਜ ਹੜੰਬੇ ਤੇ ਆਪਾਂ ਕੱਢਾਂਗੇ। ਹੜੰਬਾ ਆਪਾਂ ਨੂੰ ਮਿਲ ਗਿਆ ਸੀ, ਤਾਂ ਤਾਂ ਕਰਕੇ ਆਪਾਂ ਸੋਚਿਆ ਚਲੋ ਵਲੋਗ ਵੀ ਸਟਾਰਟ ਕਰਦੇ ਹਾਂ ਤੇ ਸਰ੍ਹੋਂ ਕੱਢਾਂਗੇ, ਉਸ ਤੋਂ ਬਾਅਦ ਹੋਰ ਵੀ ਕੰਮ ਕਰ ਕਰਾਂਗੇ। ਤੇ ਵੀਡੀਓ ਨਾਲ ਜੁੜੇ ਰਹੋ, ਦੇਖਦੇ ਹੋ ਅੱਜ ਦਾ ਦਿਨ ਆਪਣਾ ਕਿਵੇਂ ਗੁਜ਼ਰਦਾ ਹੈ। ਅੱਜ ਮੌਸਮ 'ਚ ਥੋੜ੍ਹਾ ਫਰਕ ਜ਼ਰੂਰ ਹੈ ਕਿ ਕੱਲ੍ਹ ਬਹੁਤ ਹੀ ਜ਼ਿਆਦਾ ਗਰਮੀ ਸੀ, ਤਾਂ ਅੱਜ ਕੱਲ੍ਹ ਨਾਲੋਂ ਫਰਕ ਹੈ। ਤੇ ਦੇਖਦੇ ਆਪਾਂ ਹੜੰਬਾ ਆਪਣਾ ਆ ਗਿਆ ਤੇ ਆਪਣਾ ਜ਼ਮੀਨ ਹੈਗੀ ਆ ਨੀਵੀਂ ਤੇ ਨਾਲ ਲੱਗਦੀ ਨਹਿਰ ਆ, ਤੇ ਨਹਿਰ ਦੇ ਉੱਤੋਂ ਜਦੋਂ ਥੱਲੇ ਨੂੰ ਹੜੰਬਾ ਉਤਰੇਗਾ ਤੇ ਦੇਖਦੇ ਹਾਂ ਕਿਸ ਤਰੀਕੇ ਨਾਲ ਉਤਰਦਾ ਹੈ। ਇਹ ਜਗ੍ਹਾ ਦੇਖ ਸਕਦੇ ਹੋ, ਇੱਧਰ ਪਿੱਛੇ ਵੀ ਦੇਖ ਸਕਦੇ ਹੋ, ਬਹੁਤ ਉੱਚੀ ਜਗ੍ਹਾ ਆ ਤੇ ਜ਼ਮੀਨ ਆਪਣੀ ਕਾਫੀ ਨੀਵੀਂ ਆ। ਇਹ ਪਿੱਛੇ ਨਹਿਰ ਆ, ਜਿਹਦਾ ਅਕਸਰ ਹੀ ਗਰਮੀ ਦੇ ਦਿਨਾਂ 'ਚ ਝੋਨਿਆਂ ਨੂੰ ਆਪਾਂ ਪਾਣੀ ਲਾਉਂਦੇ ਹਾਂ। ਤਾਂ ਪਿੱਛੇ ਤੁਸੀਂ ਟਰੈਕਟਰ ਆਉਂਦਾ ਦੇਖ ਸਕਦੇ ਹੋ। ਇਹ ਟਰੈਕਟਰ ਦੇ ਪਿੱਛੇ ਪਾਇਆ ਹੜੰਬਾ ਆ, ਜਿਹਦੇ ਤੇ ਆਪਾਂ ਸਰ੍ਹੋਂ ਕੱਢਣੀ ਆ। ਤੇ ਹੁਣ ਦੇਖਦੇ ਹਾਂ ਕਿਵੇਂ ਇਹ ਚੜ੍ਹਾਈ ਤੋਂ ਨੀਚੇ ਉਤਰੇਗਾ। ਬਾਬਾ ਸੁੱਖ ਰੱਖੇ ਕਿ ਵਧੀਆ ਤਰੀਕੇ ਨਾਲ ਹੜੰਬਾ ਆਪਣਾ ਉਤਰ ਜਾਏ। ਜਗ੍ਹਾ ਕਾਫੀ ਉੱਚੀ ਹੋਣ ਕਰਕੇ ਤੇ ਜ਼ਮੀਨ ਤੋਂ ਜੋ ਉੱਚੀ ਹੋਣ ਕਰਕੇ ਜੋ ਹੜੰਬੇ ਵਾਲਾ ਅੰਕਲ ਆ, ਉਹਨੇ ਪਹਿਲਾਂ ਹੀ ਅਲਰਟ ਕਰਤਾ ਕਿ ਤੁਸੀਂ ਸਾਈਡ ਤੇ ਰਹਿਣਾ, ਕਿਉਂਕਿ ਜਗ੍ਹਾ ਖਤਰੇ ਵਾਲੀ ਵੀ ਆ। ਤਾਂ ਹੁਣ ਦੇਖਦੇ ਹਾਂ। ਦੇਖ ਰਹੇ ਹੋ ਤੁਸੀਂ, ਟਰੈਕਟਰ ਨੀਚੇ ਆ ਰਿਹਾ।
ਜੇ ਵਧੀਆ ਤਰੀਕੇ ਨਾਲ ਜਗ੍ਹਾ ਬਣੀ ਹੋਵੇ ਤਾਂ ਫਿਰ ਤਾਂ ਕੋਈ ਚਿੰਤਾ ਵਾਲੀ ਗੱਲ ਹੀ ਨਹੀਂ ਹੁੰਦੀ, ਕਿਉਂਕਿ ਉੱਚੀ ਨੀਵੀਂ ਜਗ੍ਹਾ ਤੇ ਹਮੇਸ਼ਾ ਜੋ ਵੀ ਕੋਈ ਕੰਮ ਹੈ ਸੋਚ ਕੇ ਕਰਨਾ ਪੈਂਦਾ ਹੈ। ਤੇ ਜੋ ਵੀ ਜ਼ਿਆਦਾ ਦਿਮਾਗ ਨਾਲ ਚੱਲਦੇ ਆ, ਉਹ ਹੀ ਸੋਚ ਕੇ ਕੰਮ ਕਰਦੇ ਆ। ਵੈਸੇ ਤਾਂ ਕਈ ਜਿਵੇਂ ਲੱਗਦਾ ਠੀਕ ਕਿਸੇ ਨੂੰ ਤਾਂ ਕਰ ਲੈਂਦੇ ਆ। ਤਾਂ ਤੁਸੀਂ ਦੇਖਿਆ ਵਧੀਆ ਹੜੰਬਾ ਨੀਚੇ ਆ ਗਿਆ। ਤੇ ਇਹ ਜਗ੍ਹਾ ਸੀ ਤੇ ਹੁਣ ਆਪਾਂ ਕੱਢਦੇ ਹਾਂ ਸਰ੍ਹੋਂ। ਤੇ ਇਹ ਹੜੰਬਾ ਫਿੱਟ ਹੋ ਚੁੱਕਿਆ ਹੈ ਤੇ ਸਰ੍ਹੋਂ ਆਪਾਂ ਪਹਿਲਾਂ ਇਕੱਠੀ ਕਰ ਲਈ ਸੀ ਤੇ ਹੁਣ ਆਪਾਂ ਬਸ ਥੱਲੋਂ ਚੱਕ ਚੱਕ ਫੜਾਉਣੀ ਆ। ਤਾਂ ਵਧੀਆ ਹੋ ਗਿਆ, ਟਾਈਮ ਸਿਰ ਹੜੰਬਾ ਮਿਲ ਗਿਆ ਤੇ ਟਾਈਮ ਸਿਰ ਹੀ ਆਪਣੀ ਸਰ੍ਹੋਂ ਵੀ ਨਿਕਲ ਜੇਗੀ। ਬਾਬਾ ਮਿਹਰ ਕਰੇ, ਮਸ਼ੀਨ ਵਧੀਆ ਤਰੀਕੇ ਨਾਲ ਚੱਲ ਜੇ, ਕਿਉਂਕਿ ਪਹਿਲਾਂ ਅੰਕਲ ਨੇ ਸਟਾਰਟ ਕੀਤੀ ਸੀ ਤਾਂ ਸ਼ਾਫਟ ਲਹਿ ਗਈ, ਤਾਂ ਦੁਬਾਰਾ ਹੁਣ ਸ਼ਾਫਟ ਨੂੰ ਸੈੱਟ ਕਰ ਰਹੇ ਆ, ਤੁਸੀਂ ਦੇਖ ਸਕਦੇ ਹੋ।
ਸਰ੍ਹੋਂ ਆਪਣੀ ਕੱਢੀ ਗਈ ਆ, ਬਹੁਤ ਹੀ ਵਧੀਆ ਸਰ੍ਹੋਂ ਨਿਕਲੀ ਆ, ਦੇਖ ਸਕਦੇ ਹੋ। ਜਿਵੇਂ ਅੰਕਲ ਨੇ ਕਿਹਾ ਸੀ ਕਿ ਸਰ੍ਹੋਂ ਬਹੁਤ ਹੀ ਵਧੀਆ ਤੇ ਸਾਫ਼ ਨਿਕਲੇਗੀ, ਤਾਂ ਉਸੇ ਤਰ੍ਹਾਂ ਹੀ ਸਰ੍ਹੋਂ ਨਿਕਲੀ ਸੀ। ਤਾਂ ਢਾਈ ਤਿੰਨ ਘੰਟੇ ਆਪਣੀ ਸਰ੍ਹੋਂ ਨਿਕਲ ਗਈ ਹੈ ਕਨਾਲ ਦੇ ਵਿੱਚੋਂ। ਤੇ ਹੜੰਬਾ ਹੁਣ ਜਾ ਰਿਹਾ ਹੈ। ਤੇ ਕਨਾਲ ਆਪਣੀ ਸਰ੍ਹੋਂ ਸੀ ਤੇ ਛੇ ਸੌ ਰੁਪਏ ਅੰਕਲ ਨੇ ਕਢਾਈ ਲਈ ਸੀ, ਜੋ ਕਿ ਪੰਜ ਕਿਲੋਮੀਟਰ ਦੂਰੋਂ ਚੱਲ ਕੇ ਆਇਆ ਸੀ। ਤਾਂ ਆਪਣੇ ਲਈ ਵਧੀਆ ਹੋ ਗਿਆ ਤੇ ਅੰਕਲ ਲਈ ਵੀ ਵਧੀਆ ਹੀ ਹੋ ਗਿਆ ਹੋਣਾ, ਕਿਉਂਕਿ ਜਿਹਨੇ ਛੇ ਸੌ ਵਿੱਚ ਕੱਢੀ ਆ, ਕੁਛ ਨਾ ਕੁਛ ਤਾਂ ਉਹਨੂੰ ਵੀ ਪੱਲੇ ਪਿਆ ਹੀ ਹੋਣਾ ਆ। ਤਾਂ ਜੇਕਰ ਆਪਾਂ ਹੱਥਾਂ ਨਾਲ ਵੱਢਦੇ ਤਾਂ ਪਹਿਲਾਂ ਵੱਢ ਕੇ ਉਸ ਤੋਂ ਬਾਅਦ ਘਰੇ ਲਿਜਾ ਕੇ ਤੇ ਫਿਰ ਆਪਾਂ ਨੂੰ ਛੱਟਣੀ ਪੈਣੀ ਸੀ। ਤਾਂ ਉਸ ਤੋਂ ਵਧੀਆ ਹੀ ਹੋ ਗਿਆ ਕਿ ਇਹ ਆਪਣੀ ਉੱਤੋਂ ਤੋਂ ਵੱਢ ਕੇ ਹੱਥਾਂ ਨਾਲ ਤੇ ਕੱਢੀ ਗਈ। ਹੁਣ ਆਪਣਾ ਬਾਲਣ ਰਹਿ ਗਿਆ ਵਾ ਤੇ ਬਾਲਣ ਵੀ ਆਪਾਂ ਪੱਟ ਲੈਣਾ ਆ। ਤਾਂ ਫਿਰ ਇੱਥੇ ਬੀਜਾਂਗੇ ਪੱਠੇ। ਤੇ ਪਹਿਲਾਂ ਜੋ ਆਪਣੇ ਬਰਸੇਮ ਬਰਸੇਮ ਦੇ ਪੱਠਿਆਂ ਵਿੱਚ ਜੋ ਸਰ੍ਹੋਂ ਬੀਜੀ ਸੀ, ਤਾਂ ਉਹ ਆਪਾਂ ਨੇ ਮੁੱਢੋਂ ਹੀ ਵੱਢੀ ਸੀ ਤੇ ਉਹ ਆਪਾਂ ਹੱਥਾਂ ਨਾਲ ਕੁੱਟਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਸਰ੍ਹੋਂ ਘਰੇ ਲੈ ਆਏ ਸੀ ਤੇ ਇੱਧਰ ਮੱਝਾਂ ਨੂੰ ਪਾਏ ਸੀ ਪੱਠੇ, ਤੇ ਪੱਠੇ ਮੱਝਾਂ ਖਾ ਰਹੀਆਂ। ਤੇ ਹੁਣ ਜਾਣਾ ਵਾ ਆਪਾਂ ਨੇ ਖੇਤ, ਤੇ ਖੇਤ ਜਾ ਕੇ ਪੱਠੇ ਲਿਆਉਂਦੇ ਆ ਤੇ ਕਰਦੇ ਆ ਗੱਲ ਖੇਤ ਜਾ ਕੇ। ਹੁਣ ਆਪਾਂ ਆ ਗਏ ਖੇਤ, ਤੇ ਖੇਤ ਆਪਾਂ ਪੱਠੇ ਵੱਢਣੇ ਆ। ਤੇ ਪੱਠੇ ਵੱਢ ਕੇ ਤੇ ਉਸ ਤੋਂ ਬਾਅਦ ਚੱਲ ਕੇ ਦੇਖਦੇ ਆ ਜੋ ਸਰ੍ਹੋਂ ਵੱਢ ਕੇ ਰੱਖੀ ਸੀ। ਤਾਂ ਸਰ੍ਹੋਂ ਆਪਣੀ ਚਲੀ ਗਈ ਆ ਘਰ, ਤੇ ਆਪਾਂ ਪੱਠੇ ਵੱਢਣੇ ਆ ਇਕੱਲੇ। ਪੱਠੇ ਵੱਢ ਕੇ ਉਸ ਤੋਂ ਬਾਅਦ ਘਰੇ ਜਾ ਕੇ ਕਰਾਂਗੇ ਗੱਲਬਾਤ।
ਤਾਂ ਇਹ ਪੱਠੇ ਆ ਜਿਨ੍ਹਾਂ ਦੇ ਵਿੱਚ ਪਹਿਲਾਂ ਸਰ੍ਹੋਂ ਸੀ ਆਪਣੇ ਕਿਤੇ ਕਿਤੇ, ਤਾਂ ਦਾਤਰ ਨਾਲ ਪੱਠੇ ਵੱਢਣੇ ਉਦੋਂ ਆਪਾਂ ਨੂੰ ਥੋੜ੍ਹਾ ਔਖਾ ਸੀ। ਤਾਂ ਅੱਜ ਦੇਖਾਂਗੇ ਦਾਤਰ ਨਾਲ ਪੱਠੇ ਵੱਢ ਕੇ, ਜੇ ਤਾਂ ਵਧੀਆ ਕਟਾਈ ਹੋ ਗਈ ਪੱਠਿਆਂ ਦੀ, ਫਿਰ ਦਾਤਰ ਨਾਲ ਵੱਢਾਂਗੇ। ਜੇਕਰ ਵਧੀਆ ਨਾ ਵੱਢੇ ਗਏ ਤਾਂ ਫਿਰ ਦਾਤਰ ਵੀ ਆਪਾਂ ਲੈ ਕੇ ਆਏ ਹਾਂ, ਤਾਂ ਫਿਰ ਦਾਤਰ ਨਾਲ ਪੱਠੇ ਵੱਢਾਂਗੇ। ਤਾਂ ਹੁਣ ਵੱਢਦੇ ਹਾਂ ਪੱਠੇ। ਪੱਠੇ ਆਪਣੇ ਵੱਢੇ ਗਏ ਆ, ਤਾਂ ਦਾਤਰ ਨਾਲ ਸਹੀ ਪੱਠੇ ਵੱਢੀਚੇ ਨਹੀਂ ਸੀ, ਤਾਂ ਆਪਾਂ ਦਾਤਰ ਨਾਲ ਵੱਢੇ ਸੀ ਪੱਠੇ। ਕਿਉਂਕਿ ਦਾਤਰ ਨਾਲ ਪੱਠੇ ਸਹੀ ਤਾਂ ਨਹੀਂ ਵੱਢੀਚ ਰਹੇ ਸੀ, ਕਿਉਂਕਿ ਜਿੱਥੇ ਸਰ੍ਹੋਂ ਸੀ ਤਾਂ ਸਰ੍ਹੋਂ ਵੱਢੀ ਗਈ ਸੀ ਥੋੜ੍ਹੀ ਉੱਤੋਂ, ਤੇ ਜਦੋਂ ਆਪਾਂ ਦਾਤਰ ਚਲਾਉਂਦੇ ਸੀ ਤਾਂ ਦਾਤਰ ਉਹ ਜਿਹੜੇ ਥੱਲੇ ਉਹਦੀ ਮੋਢੀ ਹੈ ਉਹਨੂੰ ਵੱਢਦਾ ਸੀ, ਜਿਹਦੇ ਕਰਕੇ ਪੱਠੇ ਖਰਾਬ ਹੁੰਦੇ ਸੀ। ਤਾਂ ਪੱਠੇ ਖਰਾਬ ਹੋਣ ਤੋਂ ਬਚਣ ਲਈ ਆਪਾਂ ਪੱਠੇ ਦਾਤਰ ਨਾਲ ਵੱਢ ਲਏ ਸੀ। ਤਾਂ ਖਾਲੀ ਜਗ੍ਹਾ ਹੋਣ ਕਰਕੇ ਵਧੀਆ ਪੱਠੇ ਵੱਢੇ ਗਏ ਸੀ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਇਹ ਪੱਠੇ ਆਪਾਂ ਵੱਢੇ ਆ ਤੇ ਹੁਣ ਇਹਨਾਂ ਨੂੰ ਪੰਡਾਂ ਪਾ ਕੇ ਤੇ ਟਰਾਲੀ ਉੱਪਰ ਲੱਦ ਕੇ ਤੇ ਲੈ ਕੇ ਚੱਲਦੇ ਆ ਘਰੇ, ਤੇ ਘਰੇ ਜਾ ਕੇ ਮਿਲਦੇ ਹਾਂ ਤੁਹਾਨੂੰ। ਪੱਠੇ ਲੈ ਕੇ ਆਪਾਂ ਆ ਗਏ ਹਵੇਲੀ ਵਿੱਚ। ਇਹ ਦੇਖ ਸਕਦੇ ਹੋ ਟਰਾਲੀ, ਤੇ ਇੱਧਰ ਮੱਝਾਂ ਆਪਣੀਆਂ ਪੱਠੇ ਹਲੇ ਖਾ ਰਹੀਆਂ। ਤੇ ਸ਼ਾਮ ਦਾ ਵੇਲਾ ਹੋ ਗਿਆ ਤੇ ਵਲੋਗ ਨੂੰ ਇੱਥੇ ਕਰਦੇ ਸਮਾਪਤ। ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਕਰ ਲਿਓ ਕਲਿੱਕ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।